10th ਤੱਕ ਪੜ੍ਹਨਾ ਹੈ, ਪਲੱਸ 2 ਕੀ ਜ਼ਿਆਦਾ ਵੱਡਾ ਸਾਰਾ ਪੜ੍ਹਨਾ, ਅੱਗੇ ਤੱਕ ਜਾਣਾ ਹੈ?
ਜ਼ਿਆਦਾ ਵੱਡਾ ਸਾਰਾ।
ਜ਼ਿਆਦਾ ਵੱਡਾ ਸਾਰਾ ਪੜ੍ਹਨਾ ਹੈ। ਕੀ ਬਣਨਾ ਵੱਡੇ ਹੋ ਕੇ?
ਡਾਕਟਰ।
ਡਾਕਟਰ। ਫਿਰ ਤਾਂ ਲੱਗਦਾ ਸਾਇੰਸ ਲੈਣੀ ਪੈਣੀ ਹੈ 10th ਤੋਂ ਬਾਅਦ, ਹੈ ਨਾ?
ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਮੇਰਾ ਏਮ ਹੈ ਕਿ ਮੈਂ ਜਲਦੀ ਵੱਡੀ ਹੋਵਾਂ ਤੇ ਜਲਦੀ ਕਾਲਜ ਜਾਵਾਂ।
ਮੈਡੀਕਲ ਲੈਣਾ?
ਹਾਂਜੀ।
ਕੀ ਬਣਨਾ ਵੱਡਾ ਹੋ ਕੇ?
MBBS doctor.
ਆਏ ਹਾਏ, MBBS doctor ਪੁੱਤ ਬਣੋਗੇ। ਕਿਉਂ ਸੋਚਿਆ ਹੈ ਕਿ ਮੈਂ ਡਾਕਟਰ ਬਣਨਾ ਹੈ? ਕਿਉਂ? ਬਹੁਤ ਵਧੀਆ ਪੁਆਇੰਟ ਹੈ ਮੁੰਡੇ ਦਾ।
ਮਾਂ ਬਾਪ ਦੇ ਸੁਪਨੇ ਪੂਰੇ ਕਰਾਂਗੇ।
ਬਹੁਤ ਵਧੀਆ ਲੱਗਿਆ ਸਰ।
ਕੀ ਖਾਧਾ ਪੀਤਾ?
ਕੀਤਾ ਸਾਨੇ ਮੋਮੋਸ ਖਾਦੇ, ਬਰਗਰ ਖਾਦਾ, ਕੋਲਡ ਡਰਿੰਕ ਵਗੈਰਾ ਪੀਤੀ।
ਵੱਡੇ ਹੋ ਕੇ ਪੁੱਤ ਕੀ ਬਣਨਾ ਹੈ? ਕੀ ਸੋਚਿਆ?
ਮੈंने ਟੀਚਰ ਬਣਨਾ।
ਟੀਚਰ ਬਣਨਾ?
ਹਾਂਜੀ।
ਕਿਹੜੇ ਸਬਜੈਕਟ ਤੇ ਪੜ੍ਹਨਾ?
ਮੈਥਸ।
ਮੈਥਸ ਤੇਜ਼ ਹੈ ਮੈਥਸ?
ਮੈਥਸ ਦੱਬ ਕੇ ਪੜ੍ਹਨਾ।
ਮੈਡੀਕਲ ਲਾਈਨ ਦੇ ਸਾਡੇ ਕਿ ਨਹੀਂ ਬਹੁਤ ਜ਼ਿਆਦਾ ਮਹਿੰਗਾਈ ਹੋਈ ਹੈ।
ਠੀਕ ਹੈ।
ਉੱਥੇ ਡਾਕਟਰਾਂ ਨੂੰ ਬਹੁਤ ਔਖਾ ਹੁੰਦਾ, ਡਾਕਟਰ ਸਾਰੇ ਲੁੱਟਦੇ ਨੇ ਤਾਂ ਕਰਕੇ।
ਆਏ ਹਾਏ, ਜਿਉਂਦਾ ਰਹਿ, ਜਿਉਂਦਾ ਰਹਿ।
ਮੈਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ।
ਵੱਡੇ ਹੋ ਕੇ ਪੜ੍ਹਨ ਦਾ?
ਹਾਂਜੀ, ਮੈंने ਮੈਡੀਕਲ ਰੱਖਣੀ ਹੈ ਤੇ MBS ਕਰਕੇ ਮੈंने।
ਮੈਡੀਕਲ ਕਿਉਂ, ਡਾਕਟਰ ਬਣਨਾ ਹੈ?
Yes, I am surgeon doctor.
Oh, you want to be surgeon doctor? ਪੂਰੀ ਸੇਵਾ ਕਰਨੀ ਹੈ।
ਹਾਂਜੀ।
ਕਹਿੰਦੇ ਆ ਜਿਹੜਾ ਪੜ੍ਹਾਈ ਵਾਲਾ, ਖਾਸ ਕਰਕੇ ਸਕੂਲ ਵਾਲਾ ਸਮਾਂ ਹੁੰਦਾ ਹੈ, ਇਹ ਬੜਾ ਨਾ ਗੋਲਡਨ ਪੀਰੀਅਡ ਹੁੰਦਾ ਹੈ ਬੱਚਿਆਂ ਦੀ ਲਾਈਫ ਦੇ ਵਿੱਚ। ਤੇ ਅੱਜ ਪੰਜਾਬ ਖੇਤੀਬਾੜੀ university ਵਿਖੇ ਮੌਜੂਦ ਹਾਂ ਤੇ ਇੱਥੇ ਇੱਕ ਸਕੂਲ ਦੇ ਬੱਚੇ ਆਏ ਨੇ। ਦੇਖੋ ਕਿੰਨੀ ਪਿਆਰੀਆਂ ਬੱਚੇ ਆਈਆਂ ਹੋਈਆਂ ਨੇ ਤੇ ਸਕੂਲ ਦੇ ਟਾਈਮ 'ਚ ਪੜ੍ਹਦੇ ਪੜ੍ਹਦੇ ਇੱਥੇ ਆ ਕੇ university ਦਾ ਮਾਹੌਲ ਦੇਖ ਰਹੀਆਂ ਨੇ। ਗੱਲਬਾਤ ਕਰਦੇ ਨੇ ਪਿਆਰੀ ਬੱਚਿਆਂ ਦੇ ਨਾਲ ਕਿ ਕਿਵੇਂ ਦਾ ਲੱਗਦਾ ਇੱਥੇ university ਦਾ ਮਾਹੌਲ, ਜਿੱਥੇ ਸ਼ਾਇਦ ਇਹਨਾਂ ਵਿੱਚੋਂ ਕਈ ਬੱਚੇ ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਜਦੋਂ ਕਾਲਜ ਜਾਂ university degree ਲੈਣੀ ਹੁੰਦੀ ਹੈ ਤਾਂ ਫਿਰ ਹਾਇਰ ਸਟੱਡੀ ਵਾਸਤੇ university 'ਚ ਆਉਣਾ ਪੈਂਦਾ। ਸੋ ਬੱਚੇ ਗੱਲਬਾਤ ਸ਼ੁਰੂ ਕਰਦੇ ਹਾਂ। ਬੱਚੇ, ਕੀ ਨਾਮ ਤੁਹਾਡਾ?
My name is Aisha.
ਵਾਹ ਜੀ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
9th C.
9th ਵਿੱਚ। ਤੇ ਇੱਥੇ university ਆਏ ਹੋ, ਕਿਵੇਂ ਲੱਗ ਰਿਹਾ, ਕੀ ਮਾਹੌਲ ਦੇਖ ਰਹੇ ਹੋ, ਕਿਵੇਂ ਇੰਜੋਏ ਕਰ ਰਹੇ ਹੋ?
ਵਧੀਆ।
ਬਹੁਤ ਵਧੀਆ ਲੱਗਦਾ ਪਿਆ।
ਹਾਂਜੀ।
ਚਲੋ, ਤੁਹਾਡਾ ਨਾਮ?
My name is Mubeen. My class is 9th C.
Okay,
ਬਹੁਤ ਬਹੁਤ government high smart school.
okay, ਤੇ ਕਿੱਦਾਂ ਪੁੱਤ, 9th class ਪੜ੍ਹਦੇ ਹੋ, ਕੀ ਸੋਚਿਆ ਕਿ 10th ਦੇ ਵਿੱਚ ਕਿਵੇਂ ਪੜ੍ਹਨਾ ਹੈ ਤੇ ਪਲੱਸ 1 ਚ ਕਿਹੜੀ ਸਟਰੀਮ ਲੈਣੀ ਹੈ, ਸੋਚਿਆ ਕਦੀ?
ਜੀ, ਬਹੁਤ ਵਧੀਆ ਪੜ੍ਹਨਾ।
ਵਧੀਆ ਪੜ੍ਹਨਾ ਹੈ। ਹਜੇ ਉਹ ਸੋਚਿਆ ਕਿ ਮੈਂ ਕੀ ਪਲੱਸ 1 ਚ ਮੈਂ ਆਰਟਸ ਲਵਾਂਗੀ, ਕਾਮਰਸ ਲਵਾਂਗੀ, ਉਹ ਤਾਂ ਨਹੀਂ ਸੋਚਿਆ ਹਜੇ? ਹਜੇ ਆਹ ਪੜ੍ਹਨਾ ਪਹਿਲਾਂ। ਆਹ ਮਾਹੌਲ ਦੇਖ ਕੇ ਦਿਲ ਕਰਦਾ university ਪੜ੍ਹਨ ਨੂੰ?
ਯਾ।
ਯਾ, ਆਈ ਗੁੱਡ। ਹਾਂਜੀ, ਕੀ ਨਾਮ ਤੁਹਾਡਾ?
ਜ਼ੋਇਆ।
ਜ਼ੋਇਆ। ਜ਼ੋਇਆ, ਕਿੱਦਾਂ ਲੱਗਿਆ ਇੱਥੇ ਆ ਕੇ, ਕਿਵੇਂ ਮਾਹੌਲ ਲੱਗਿਆ ਸਾਰਾ?
ਬਹੁਤ ਵਧੀਆ।
ਬਹੁਤ ਵਧੀਆ ਲੱਗਿਆ। ਵੱਡੇ ਹੋ ਕੇ ਪੜ੍ਹਨਾ university ਜਾ ਕੇ?
ਹਾਂਜੀ।
ਹਾਂਜੀ, ਤੁਹਾਡਾ ਨਾਮ?
ਆਇਸ਼ਾ।
ਓਕੇ, ਤੇ ਤੁਸੀਂ 10th ਤੋਂ ਬਾਅਦ ਜੇ ਪਲੱਸ 1 ਹੁੰਦੀ ਹੈ, ਕੁਝ ਸੋਚਿਆ ਪੁੱਤ ਕਿ ਮੈਂ ਕਿਹੜਾ ਆਰਟਸ ਲਵਾਂਗੀ, ਕਾਮਰਸ, ਕਿਸ ਕਿਹੜੀ? ਆਰਟਸ। ਆਰਟਸ ਹੀ ਕਿਉਂ, ਕੀ ਕਰਨਾ ਹੈ?
ਕਿਉਂ?
ਕੀ ਬਣਨਾ ਵੱਡੇ ਹੋ ਕੇ, ਬਣਨਾ ਕੀ ਪੁੱਤ ਨੇ, ਕੀ ਬਣਨਾ?
ਮੈਂ ਗਵਰਨਮੈਂਟ ਟੀਚਰ।
ਗਵਰਨਮੈਂਟ ਟੀਚਰ ਬਣਨਾ ਹੈ। ਮਤਲਬ ਫਿਰ ਆਰਟਸ ਲੈ ਕੇ ਫਿਰ BA ਕਰਕੇ ਫਿਰ MA ਕਰਨੀ ਹੈ, ਹੈਂ? ਫਿਰ ਪੜਾਉਣਾ ਬੱਚਿਆਂ ਨੂੰ।
ਹਾਂਜੀ।
ਵਾਹ ਜੀ ਵਾਹ। ਚਲੋ, ਤੁਹਾਡਾ ਨਾਮ?
ਸ਼ਾਕਿਰਾ।
ਅਜੇ ਕਿਵੇਂ ਲੱਗਦਾ ਹੈ ਮਾਹੌਲ, ਕਿਵੇਂ ਲੱਗਿਆ ਇੱਥੇ ਆ ਕੇ?
ਬਹੁਤ ਸੋਹਣਾ ਸਰ।
ਸੋਹਣਾ ਲੱਗਿਆ?
ਹਾਂਜੀ।
ਠੀਕ ਹੈ, ਇੱਥੇ ਲੋਕਲ ਲੁਧਿਆਣੇ ਰਹਿੰਦੇ ਹੋ ਸਾਰੇ ਬੱਚੇ?
ਨਹੀਂ ਸਰ, ਟ੍ਰਿਪ ਨਾਲ ਆਇਆ।
ਟ੍ਰਿਪ ਨਾਲ ਆਏ ਹੋਏ ਹੋ, ਠੀਕ ਹੈ।
Yes,
ਤੇ ਇੱਥੇ university ਦਾ ਮਾਹੌਲ ਦੇਖ ਕੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਤੇ ਤੁਸੀਂ 10th ਤੋਂ ਬਾਅਦ ਕਿਹੜੀ ਸਟਰੀਮ ਚੂਜ਼ ਕਰੋਗੇ ਵੱਡੀ ਪੜ੍ਹਾਈ ਵਾਸਤੇ?
ਆਰਟਸ।
ਆਰਟਸ ਕਰਨੀ ਹੈ, ਠੀਕ ਹੈ। ਆਜੋ ਆਜੋ ਜਿਹਨੇ ਬੋਲ, ਆਜੋ ਆਜੋ। ਕੀ ਨਾਮ ਤੁਹਾਡਾ?
ਹਰਮ।
ਕਿਵੇਂ ਲੱਗ ਰਿਹਾ ਮਾਹੌਲ ਸਾਰਾ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਫਿਰ 10th ਤੱਕ ਪੜ੍ਹਨਾ ਹੈ, ਪਲੱਸ 2 ਕੀ ਜ਼ਿਆਦਾ ਵੱਡਾ ਸਾਰਾ ਪੜ੍ਹਨਾ, ਅੱਗੇ ਤੱਕ ਜਾਣਾ ਹੈ?
ਜ਼ਿਆਦਾ ਵੱਡਾ ਸਾਰਾ।
ਜ਼ਿਆਦਾ ਵੱਡਾ ਸਾਰਾ ਪੜ੍ਹਨਾ ਹੈ। ਕੀ ਬਣਨਾ ਵੱਡੀ ਹੋ ਕੇ?
ਡਾਕਟਰ।
ਡਾਕਟਰ।
ਫਿਰ ਤਾਂ ਲੱਗਦਾ ਸਾਇੰਸ ਲੈਣੀ ਪੈਣੀ ਹੈ 10th ਤੋਂ ਬਾਅਦ, ਹੈ ਨਾ? ਉਹਨਾਂ ਦੇ ਨੰਬਰ ਬੜੇ ਚੰਗੇ ਲੈਣੇ ਪੈਣੇ ਆ, 90% ਜ਼ਿਆਦਾ ਨੰਬਰ ਲੈਣੇ ਪੈਣੇ ਆ ਫਿਰ 10th 'ਚ।
ਹਾਂਜੀ।
ਲਓਗੇ? ਹੁਣ ਕਿੰਨੇ ਆਉਂਦੇ ਆ?
ਹੁਣ ਵੀ ਆ ਜਾਂਦੇ ਆ।
ਆ ਜਾਂਦੇ ਆ, ਚੱਲ ਸ਼ਾਬਾਸ਼। ਹਾਂਜੀ, ਕੀ ਨਾਮ?
ਮੁਬੀਨ। ਮੁਬੀਨ।
ਠੀਕ ਹੈ ਜੀ, ਕਿਵੇਂ ਲੱਗਿਆ ਮਾਹੌਲ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ।
ਹਾਂਜੀ।
ਇੱਥੇ ਆ ਕੇ ਦਿਲ ਕਰਦਾ ਹੋਰ ਜ਼ਿਆਦਾ ਪੜ੍ਹਨ ਨੂੰ?
ਹਾਂਜੀ।
ਹੈ ਨਾ?
ਹਾਂਜੀ।
ਕੀ ਦਿਲ ਕਰਦਾ ਵੀ ਜਲਦੀ ਵੱਡੇ ਹੋਈਏ ਕਿ ਹੌਲੀ ਹੌਲੀ ਵੱਡੇ ਹੋਈਏ?
ਜਲਦੀ ਵੱਡੇ ਹੋਈਏ।
ਜਲਦੀ ਵੱਡੇ ਹੋਈਏ। ਹਾਂਜੀ, ਤੁਹਾਡਾ ਨਾਮ?
ਮਾਨੀਆ।
ਮਾਨਵੀ, ਕਿਵੇਂ ਲੱਗਿਆ ਮਾਹੌਲ ਇੱਥੇ ਆ ਕੇ?
ਸਰ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ?
ਹਾਂਜੀ।
ਕੀ ਖਾਸੀਅਤ ਕੀ ਲੱਗੀ ਇੱਥੇ ਦੇ ਮਾਹੌਲ ਦੀ?
ਸਰ, ਸਾਨੂੰ ਬਹੁਤ ਵਧੀਆ ਲੱਗਿਆ, ਸਾਨੂੰ ਵੀ ਆਏ ਆ ਵੀ ਅਸੀਂ ਵੀ ਬੜੇ ਹੋ ਕੇ ਉਰੀ ਪੜ੍ਹੇ।
ਚਲੋ ਸ਼ਾਬਾਸ਼। ਹਾਂਜੀ, ਤੁਹਾਡਾ ਨਾਮ?
ਮੇਰਾ ਨੇਮ ਸ਼ਮਾ। ਮੈਂ 9 ਗਵਰਨਮੈਂਟ ਹਾਈ ਸਕੂਲ ਸੀਨੀਅਰ ਦੀ ਸਟੂਡੈਂਟ ਆ। ਮੈਂ 9th ਸੀ ਕਲਾਸ ਦੀ ਸਟੂਡੈਂਟ ਆ।
ਵੱਡੇ ਹੋ ਕੇ ਪੁੱਤ ਬਣਨਾ ਕੀ ਹੈ, ਕੀ ਕਰਨਾ?
ਮੈਂ ਕੋਈ ਵੀ ਜੌਬ ਮਿਲ ਜਾਵੇ, ਨਾਨ ਮੈਡੀਕਲ ਕਰਨੀ ਆ 11th ਦੇ ਵਿੱਚ।
ਇੰਜੀਨੀਅਰਿੰਗ ਕਰਨੀ? ਇੰਜੀਨੀਅਰਿੰਗ ਦਾ ਦਿਲ ਹੈ?
ਹਾਂਜੀ।
ਚੱਲ ਵਧੀਆ। ਹਾਂਜੀ, ਆਜੋ ਇੱਧਰ, ਆਜੋ ਇੱਧਰ, ਆਜੋ, ਉਧਰ ਧੁੱਪ ਪੈਂਦੀ ਪਈ ਆ। ਕੀ ਨਾਮ ਤੁਹਾਡਾ?
ਜੀ, ਸਾਨੀਆ।
ਹਾਂਜੀ, ਇਹ ਕਿਵੇਂ ਕੀ ਲੱਗਦਾ, ਕੀ ਮਾਹੌਲ ਇੱਥੇ ਆ ਕੇ?
ਜੀ, ਬਹੁਤ ਵਧੀਆ ਮਾਹੌਲ ਹੈ ਇੱਥੇ ਦਾ।
ਤੇ ਵੱਡੇ ਹੋ ਕੇ ਫਿਰ ਪੜ੍ਹਨਾ ਖੂਬ?
ਜੀ ਹਾਂਜੀ।
ਦਿਲ ਕਰਦਾ?
ਜੀ।
ਕੀ ਬਣਨਾ?
ਜੀ, ਮੈਂ ਪੁਲਿਸ ਵਾਲੀ।
ਪੁਲਿਸ ਵਾਲੀ ਹੈ, ਸ਼ਾਬਾਸ਼, ਗੁੱਡ, ਸਲੂਟ। ਹਾਂਜੀ, ਕੀ ਨਾਮ ਤੁਹਾਡਾ?
I'm Namrat Hind from 9th C and Standard Government High School ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਮੇਰਾ ਏਮ ਹੈ ਕਿ ਮੈਂ ਜਲਦੀ ਵੱਡੀ ਹੋਵਾਂ ਤੇ ਜਲਦੀ ਕਾਲਜ ਜਾਵਾਂ।
ਬਿਜ਼ਨਸ ਕਰਨਾ ਆਪਣਾ।
ਬਿਜ਼ਨਸ ਵੂਮਨ, ਵਾਹ ਜੀ ਵਾਹ। ਹਾਂਜੀ, ਤੁਹਾਡਾ ਨਾਮ?
ਸਾਹਿਬਾ।
ਸਾਹਿਬਾ, ਕਿਵੇਂ ਦਾ ਮਾਹੌਲ ਲੱਗਦਾ ਇੱਥੇ ਆ ਕੇ?
ਮੈਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ।
ਦਿਲ ਕਰਦਾ ਵੱਡੇ ਹੋ ਕੇ ਪੜ੍ਹਨ ਦਾ ਇੱਥੇ ਆ ਕੇ?
ਹਾਂਜੀ, ਮੈਨੇ ਮੈਡੀਕਲ ਰੱਖਣੀ ਹੈ ਤੇ MBS ਕਰਕੇ ਮੈਨੇ।
ਮੈਡੀਕਲ ਕਿਉਂ, ਡਾਕਟਰ ਬਣਨਾ ਹੈ?
Yes, I am surgeon doctor.
Oh, you want to be surgeon doctor? ਗੁਰੂ ਸੇਵਾ ਕਰਨੀ ਹੈ, ਹੈਂ?
ਹਾਂਜੀ।
ਚਲੋ ਵਾਹ ਜੀ ਵਾਹ। ਹੋਰ ਕੋਈ ਪਿਆਰਾ ਬੱਚਾ ਕੋਈ ਬੋਲਣਾ ਚਾਹੁੰਦਾ ਹੋਵੇ? ਆਜੋ ਆਜੋ, ਤੁਹਾਡਾ ਨਾਮ?
ਸੁਭਾਨਾ।
ਹਾਂਜੀ ਪੁੱਤ, ਕਿਵੇਂ ਲੱਗਿਆ ਮਾਹੌਲ ਸਾਰਾ?
ਬਹੁਤ ਵਧੀਆ।
ਤੇ ਤੁਸੀਂ ਹੁਣ ਅੱਗੇ ਕੀ ਬਣਨਾ, ਕਿਹੜੀ ਸਟਰੀਮ ਪੜ੍ਹਨਾ ਹੈ, ਕੀ ਕਰਨਾ?
ਜੀ, ਟੀਚਰ ਬਣਨਾ ਹੈ।
ਟੀਚਰ ਬਣਨਾ, ਵੈਰੀ ਗੁੱਡ। ਕਿਹੜਾ ਸਬਜੈਕਟ ਸੋਚਿਆ ਕਿ ਮੈਂ ਪੜ੍ਹਾਉਂਗੀ ਸਬਜੈਕਟ ਵੱਡੀ ਹੋ ਕੇ?
ਜੀ, ਮੈਥ।
ਮੈਥ। ਹੁਣ ਮੈਥ ਤੇਜ਼ ਹੈ?
ਹਾਂਜੀ।
9th ਵਿੱਚੋਂ?
ਹਾਂਜੀ।
ਪਾਈ ਦੀ ਵੈਲਿਊ?
ਜੀ, ਪਾਈ ਬਟਾ 7।
ਉਹ cos theta, sin cos theta ਆਂਦੇ ਸਾਰੇ?
ਨਹੀਂ।
ਲੈ ਦੱਸ ਲੈ, ਇਹ ਗਲਤ ਗੱਲ ਆ। ਹਾਂਜੀ, ਕਿਹਨੂੰ ਆਉਂਦਾ ਥੀਟਾ ਕੋਸ ਕੀ ਹੁੰਦਾ?
ਸੱਚ ਹੋ ਜਾਂਦਾ ਆ, ਕੋਈ ਨਹੀਂ।
ਆਏ ਵਾਹ ਜੀ ਵਾਹ, ਵੈਰੀ ਗੁੱਡ, ਵੈਰੀ ਗੁੱਡ। ਹਾਂਜੀ ਹਾਂਜੀ।
ਯਾਸਮੀਨ।
ਜਸਮੀਨ, ਕਿਵੇਂ ਲੱਗਿਆ ਮਾਹੌਲ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਸਰ।
ਕੀ ਖਾਧਾ ਪੀਤਾ?
ਕੀਤਾ ਸਾਨੇ, ਮੋਮੋਸ ਖਾਦੇ, ਬਰਗਰ ਖਾਦਾ, ਕੋਲਡ ਡਰਿੰਕ ਵਗੈਰਾ ਪੀਤੀ।
ਵੱਡੇ ਹੋ ਕੇ ਪੁੱਤ ਕੀ ਬਣਨਾ ਹੈ? ਕੀ ਸੋਚਿਆ?
ਮੈਨੇ ਟੀਚਰ ਬਣਨਾ ਹੈ।
ਟੀਚਰ ਬਣਨਾ?
ਹਾਂਜੀ।
ਕਿਹੜੇ ਸਬਜੈਕਟ ਦੀ ਬਣਨਾ?
ਮੈਥਸ।
ਮੈਥਸ ਤੇਜ਼ ਹੈ ਮੈਥਸ?
ਮੈਥਸ ਦੱਬ ਕੇ ਪੜ੍ਹਨਾ।
ਚਲੋ, ਇਹ ਪਿਆਰੇ ਬੱਚੇ ਆ ਜੀ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਮਾਹੌਲ ਦੇ ਵਿੱਚ ਕਿੰਨੇ ਪ੍ਰੇਮ ਪਿਆਰ ਦੇ ਨਾਲ ਇੱਥੇ ਪੜ੍ਹਨ ਆਏ ਹੋਏ ਨੇ। ਸੋ ਕੁਝ ਗੱਲਬਾਤ ਕਰਦੇ ਆ। ਲੈ ਯਾਰ, ਕੁੜੀਆਂ ਹੋ ਗਈਆਂ, ਮੁੰਡੇ ਕਿੱਦਾਂ ਰਹਿ ਗਏ? ਖੜੋ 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 ਖੜੋ, ਉੱਠੋ ਵੀ ਉੱਠੋ, ਆ ਜਾਓ ਆ ਜਾਓ।
ਲੈ ਵੀ ਬਾਰੀ ਬਾਰੀ ਆਪਣਾ ਨਾਮ ਦੱਸ ਕੇ ਦੱਸੋ ਭਾਈ, ਕਿਵੇਂ ਦਾ ਮਾਹੌਲ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਕੀ ਨਾ ਪੁੱਤ?
ਮੈਂ ਮੁਹੰਮਦ ਸੁਬਹਾਨੀ।
ਹਾਂਜੀ, ਕਿਵੇਂ ਲੱਗਿਆ ਮਾਹੌਲ ਸਾਰਾ?
ਬਹੁਤ ਵਧੀਆ ਲੱਗਿਆ ਜੀ ਆਪਾਂ ਨੂੰ।
ਕੋਈ ਖਾਧਾ ਪੀਤਾ ਵੀ?
ਬਹੁਤ ਖਾਧਾ ਜੀ, ਬਹੁਤ ਵਧੀਆ ਲੱਗੀ ਉਰੇ ਆ ਕੇ।
ਅੱਛਾ।
ਦਿਲ ਦੇ ਬਾਜੀ ਮੈਂ ਕਹਿ ਨਹੀਂ ਦਿੰਦੀ, ਉਰੇ ਸਾਰਾ ਮਾਹੌਲ ਹੀ ਇਸ ਤਰ੍ਹਾਂ ਦਾ ਜੀ।
ਹਾਂ, ਅਰਮਾਨ ਦਿਲ ਦੇ ਪੂਰੇ ਹੁੰਦੇ ਨੇ।
ਅਰਮਾਨ ਦਿਲ ਦੇ ਪੂਰੇ ਹੋ ਗਏ ਜੀ।
ਅਸੀਂ ਤਾਂ ਕਿਹਾ ਸੀਗਾ ਜੀ ਚੰਡੀਗੜ੍ਹ ਲੈ ਜਾਓ, ਚੰਡੀਗੜ੍ਹ ਨਹੀਂ ਉਰੇ ਲਿਆਏ, ਚੰਡੀਗੜ੍ਹ 'ਚ ਵੱਧ ਨਜ਼ਾਰਾ ਆ ਜਾਂਦਾ ਜੀ।
ਇਹ ਨਜ਼ਾਰੇ ਲਈ ਗੱਲ ਵੱਖਰੀ ਆ ਜੀ।
ਗੱਲ ਵੱਖਰੀ ਹੈ।
ਮੈਂ ਕਹਿ ਦੀ।
ਹੋਰ ਭਾਈ ਕੀ ਸੋਚਿਆ ਕਿ ਹੁਣ ਕਿਹੜੀ ਕਲਾਸ ਚ ਪੜ੍ਹਦੇ ਸਾਰੇ, ਪਹਿਲਾਂ ਦੱਸੋ? 9ਵੀਂ ਚ ਸਾਰੇ। ਤੇ ਬਾਈ ਹੁਣ 10ਵੀਂ ਚ ਵੀ ਚੰਗੀ ਤਰ੍ਹਾਂ ਪੜ੍ਹਾਈ ਕਰਨੀ ਹੈ ਸਾਰਿਆਂ ਨੇ, ਫਿਰ 11ਵੀਂ ਚ ਮੈਡੀਕਲ, ਨਾਨ ਮੈਡੀਕਲ, ਕਮਰਸ ਜਾਂ ਆਰਟਸ ਕੀ ਲੈਣਾ ਹੈ ਤੇ ਕੀ ਬਣਨਾ, ਵਾਰੀ ਵਾਰੀ।
ਆਰਟਸ ਲੈਣੀ ਆ ਜੀ, ਆਰਟਸ ਵਾਲੇ ਆ ਜੀ ਸਾਰੇ।
ਆਪਾਂ ਨੇ ਆਰਮੀ ਦਾ ਪੇਪਰ।
ਅੱਛਾ, ਆਰਟਸ ਵਾਲੇ ਕਿੰਨੇ ਹੱਥ ਖੜੇ ਕਰੋ। ਸਾਰੇ ਆਰਟਸ ਵਾਲੇ ਆ। ਤੇ ਕਮਰਸ ਵਾਲੇ ਕਿਹੜੇ ਕਿਹੜੇ ਆ? ਕਮਰਸ ਵਾਲਾ ਕੋਈ ਨਹੀਂ ਆ ਕਿਉਂ? ਨਾ ਜੀ ਨਾ। ਤੇ ਮੈਡੀਕਲ ਵਾਲੇ? ਲੈ ਆਹੀ ਬੜੀ ਗੱਲ ਬਾਈ ਜੀ, ਰੀਜ਼ਨ ਮੈਡੀਕਲ ਲੈਣ ਦਾ ਪੁੱਤ ਕਿਉਂ?
ਮੈਡੀਕਲ ਲਾਈਨ ਦਾ ਸਾਡੇ ਕੀ ਨਹੀਂ ਬਹੁਤ ਜ਼ਿਆਦਾ ਮਹਿੰਗਾਈ ਹੋਈ ਆ।
ਠੀਕ ਹੈ।
ਉੱਥੇ ਡਾਕਟਰਾਂ ਨੂੰ ਬਹੁਤ ਔਖਾ ਹੁੰਦਾ, ਡਾਕਟਰ ਸਾਰੇ ਲੁੱਟਦੇ ਨੇ ਤਾਂ ਕਰਕੇ।
ਹਾਏ ਹਾਏ, ਜਿਉਂਦਾ ਰਹਿ, ਜਿਉਂਦਾ ਰਹਿ। ਹਾਂਜੀ, ਹੋਰ ਮੈਡੀਕਲ ਕਿਹੜੇ ਕਿਹੜੇ ਸੀ? ਆਜੋ ਕਿ ਮੈਡੀਕਲ ਵਾਲੇ। ਲੈ ਮੈਡੀਕਲ ਵਾਲੇ ਕਿਹੜੇ ਸੀ? ਆਜੋ ਪੁੱਤ ਆਜੋ। ਮੈਡੀਕਲ ਲੈਣਾ?
ਹਾਂਜੀ ਹਾਂਜੀ।
ਕੀ ਬਣਨਾ ਵੱਡਾ ਹੋ ਕੇ?
MBBS doctor.
ਆਏ ਹਾਏ, MBBS doctor ਪੁੱਤ ਬਣੋਗੇ। ਕਿਉਂ ਸੋਚਿਆ ਹੈ ਕਿ ਮੈਂ ਡਾਕਟਰ ਬਣਨਾ? ਕਿਉਂ? ਬਹੁਤ ਵਧੀਆ ਪੁਆਇੰਟ ਹੈ ਮੁੰਡੇ ਦਾ।
ਮਾਂ ਬਾਪ ਦੇ ਸੁਪਨੇ ਪੂਰੇ ਕਰਾਂਗੇ।
ਆਏ ਜਿਉਂਦਾ ਰਹਿ ਮੁੰਡਿਆ, ਜਿਉਂਦਾ ਰਹਿ। ਹਾਂਜੀ, ਹੋਰ ਕੋਈ ਨਾਨ ਮੈਡੀਕਲ ਵਾਲਾ, ਮੈਡੀਕਲ ਵਾਲਾ ਹੁਸ਼ਿਆਰ ਬੱਚਾ ਕੋਈ ਦਿਲ ਕਰਦਾ ਹੋਵੇ, ਕੋਈ ਡਾਕਟਰ ਇੰਜੀਨੀਅਰਿੰਗ ਬਣਨੀ ਹੋਵੇ, ਕਿਸੇ ਡਾਕਟਰ ਕਰਨੀ ਹੋਵੇ ਇੰਜੀਨੀਅਰਿੰਗ? ਹਾਂਜੀ, ਚਲੋ ਫਿਲਹਾਲ ਆਹ ਪਿਆਰੇ ਬੱਚੇ ਐ ਜੋ ਆਪਣੇ ਸਕੂਲ ਦੇ ਟ੍ਰਿਪ ਤੇ ਆਏ ਨੇ, ਛੋਟੇ 14 ਸਾਲ ਦੇ ਆਸ-ਪਾਸ ਉਮਰ ਵਾਲੇ ਹੋਣਗੇ, 9ਵੀਂ ਕਲਾਸ ਦੇ ਬੱਚੇ ਨੇ, ਅੱਜ ਆਏ ਹੋਏ university ਤੇ ਬਹੁਤ ਹੀ ਪਿਆਰ ਦੇ ਨਾਲ ਬੜੇ ਅੱਛੇ ਤਰੀਕੇ ਨਾਲ ਗੱਲਬਾਤ ਕਰਕੇ ਇਹਨਾਂ ਪਿਆਰੇ ਬੱਚੇ ਬੱਚੀਆਂ ਨੇ ਆਪਣੇ ਸੁਪਨੇ ਦੱਸੇ ਆ। ਕਿਸੇ ਨੇ ਟੀਚਰ ਬਣਨਾ, ਕਿਸੇ ਨੇ ਪੁਲਿਸ ਅਫਸਰ ਬਣਨਾ, ਕਿਸੇ ਨੇ ਡਾਕਟਰ ਬਣਨਾ। ਸੋ ਇਹ ਪਿਆਰੇ ਬੱਚੇ ਆ ਜਿਹੜੇ ਆਪਣੀ ਲਾਈਫ 'ਚ ਕੁਝ ਵਧੀਆ ਪੜ੍ਹ ਲਿਖ ਕੇ ਕਰਨਾ ਚਾਹੁੰਦੇ ਨੇ। ਕਹਿੰਦੇ ਆ ਜਦੋਂ ਮਾਹੌਲ ਸੋਹਣਾ ਹੋਵੇ ਤਾਂ ਪੜ੍ਹਨ ਨੂੰ ਦਿਲ ਕਰਦਾ ਹੈ, ਉੱਥੇ ਆ ਕੇ ਖੜ੍ਹਨ ਨੂੰ ਦਿਲ ਕਰਦਾ ਹੈ। ਤਾਂ ਕਿਤੇ ਨਾ ਕਿਤੇ ਵਿੱਦਿਆ, ਕਹਿੰਦੇ ਵਿੱਦਿਆ ਵਿਚਾਰੀ ਪਰਉਪਕਾਰੀ ਹੈ, ਵਿੱਦਿਆ ਉਹ ਚੀਜ਼, ਪੜ੍ਹਾਈ ਉਹ ਚੀਜ਼ ਹੈ ਜੋ ਤੁਸੀਂ ਸਕੂਲ ਕਾਲਜ ਕਿਸੇ ਵੀ ਸਮੇਂ 'ਚ ਆ ਕੇ ਇਹਨੂੰ ਗ੍ਰਹਿਣ ਕਰਦੇ ਹੋ, ਪੜ੍ਹਦੇ ਹੋ, ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਡਾ ਭਵਿੱਖ ਉਜਵਲ ਕਰਦੀ ਹੈ ਤੇ ਮਾਂ-ਬਾਪ ਦੇ ਜਿਹੜੇ ਸੁਪਨੇ ਹੈ ਉਹ ਪੂਰੇ ਕਰਨ 'ਚ ਸਹਾਇਕ ਸਿੱਧ ਹੁੰਦੀ ਹੋਈ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.